ਤਰਨਤਾਰਨ ਦੇ ਵਾਰਡ ਨੰਬਰ 3 ਦੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਨਵਜੋਤ ਕੌਰ ਹੁੰਦਲ ਦੇ ਹੱਕ ਵਿੱਚ ਰੋਡ ਸ਼ੋਅ ਕਰਨ ਦੇ ਲਈ ਵਿਸ਼ੇਸ਼ ਤੌਰ ਤੇ ਤਰਨਤਾਰਨ ਹਲਕਾ ਵਿਧਾਇਕ ਡਾਕਟਰ ਕਸ਼ਮੀਰ ਸਿੰਘ ਸੋਹਲ ਪੁੱਜੇ। ਅੱਜ ਸ਼ਾਮ ਨੂੰ ਚੋਣ ਪ੍ਰਚਾਰ ਬੰਦ ਹੋ ਗਿਆ ਹੈ। ਵਿਧਾਇਕ ਡਾਕਟਰ ਕਸ਼ਮੀਰ ਸਿੰਘ ਸੋਹਲ ਅਤੇ ਉਮੀਦਵਾਰ ਨਵਜੋਤ ਕੌਰ ਹੁੰਦਲ ਦਾ ਕਹਿਣਾ ਹੈ ਕਿ ਪੰਜਾਬ ਸਰਕਾਰ ਵੱਲੋਂ ਜਿੰਨੇ ਵੀ ਵਾਅਦੇ ਕੀਤੇ ਗਏ ਸਨ, ਉਹ ਲਗਭਗ ਪੂਰੇ ਕੀਤੇ ਜਾ ਰਹੇ ਹਨ। ਵਿਕਾਸ ਕਾਰਜ ਕਰਵਾਉਣ ਨੂੰ ਲੈ ਕੇ ਘਰ ਘਰ ਵੋਟ ਮੰਗ ਰਹੇ ਹਨ। ਉਹਨਾਂ ਦਾ ਕਹਿਣਾ ਹੈ ਕਿ ਉਹ ਵੱਡੀ ਲੀਡ ਨਾਲ ਜਿੱਤ ਪ੍ਰਾਪਤ ਕਰਨਗੇ।
ਵੱਲੋਂ ਤੇ ਜਿੰਨੇ ਵੀ ਉਮੀਦਵਾਰ ਆਮ ਆਦਮੀ ਪਾਰਟੀ ਵੱਲੋਂ ਖੜ੍ਹੇ ਨੇ, ਸਭ ਦੀ ਜਿਹੜੀ ਆ ਜਿੱਤ ਯਕੀਨੀ ਆ, ਕਿਉਂਕਿ ਮੈਂ ਸਾਰੇ ਸ਼ਹਿਰ ਦੇ ਵਿੱਚ ਸਾਰੇ ਉਮੀਦਵਾਰਾਂ ਦੇ ਨਾਲ ਫਿਰ ਰਿਹਾ ਵਾਂ ਤੇ ਸਾਰਿਆਂ ਨੂੰ ਬਹੁਤ ਵਧੀਆ ਲੋਕਾਂ ਵੱਲੋਂ ਜਿਹੜਾ ਹੁੰਗਾਰਾ ਮਿਲ ਰਿਹਾ, ਕਿਉਂਕਿ ਭਗਵੰਤ ਮਾਨ ਸਰਕਾਰ ਨੇ ਪਿਛਲੇ ਸਮੇਂ ਦੇ ਦੌਰਾਨ ਲੋਕਾਂ ਦੀਆਂ ਜਿਹੜੀਆਂ ਮੁੱਢਲੀਆਂ ਲੋੜਾਂ, ਉਹਨਾਂ ਵੱਲ ਧਿਆਨ ਦਿੱਤਾ ਵਾ, ਬਹੁਤ ਸਾਰੀਆਂ ਸਹੂਲਤਾਂ ਦਿੱਤੀਆਂ ਨੇ ਤੇ ਲੋਕਾਂ ਨੂੰ ਆਸ ਆ ਕਿ ਜਿਹੜੀ ਨਗਰ ਕੌਂਸਲ ਆਮ ਆਦਮੀ ਪਾਰਟੀ ਦੀ ਬਣੇਗੀ, ਉਹ ਵੀ ਜਿਹੜੀ ਆ ਵਧੀਆ ਕੰਮ ਕਰੇਗੀ ਤੇ ਸ਼ਹਿਰ ਦਾ ਵਿਕਾਸ ਹੋਏਗਾ ਤੇ ਨਗਰ ਕੌਂਸਲ ਜਿਹੜੀ ਆ ਉਹ ਆਮ ਆਦਮੀ ਪਾਰਟੀ ਦੀ ਬਣੂਗੀ ਤੇ ਆਮ ਆਦਮੀ ਪਾਰਟੀ ਦਾ ਹੀ ਪ੍ਰਧਾਨ ਬਣੇਗਾ। ਵੇਖੋ ਜੀ, ਇਹ ਕੋਈ ਆਮ ਆਦਮੀ ਪਾਰਟੀ ਦੀ ਸਰਕਾਰ ਜਾਂ ਪਾਰਟੀ ਜਿਹੜੀ ਆ ਕੋਈ ਲਾਰੇ ਨਹੀਂ ਲਾਉਂਦੀ ਲੋਕਾਂ ਨੂੰ, ਕੰਮ ਕਰਕੇ ਦਿਖਾਉਂਦੀ ਆ। ਸੋ ਲੋਕਾਂ ਨੇ ਦੇਖਿਆ ਵਾ ਕਿ ਪਿਛਲੇ ਸਮੇਂ ਦੇ ਦੌਰਾਨ 600 ਯੂਨਿਟ ਜਿਹੜੀ ਆ ਗਰੀਬਾਂ ਨੂੰ ਮੁਫਤ ਬੱਤੀ ਦਿੱਤੀ ਗਈ ਆ, ਜਿਹਦੇ ਵਿੱਚ 90% ਦੇ ਲਗਭਗ ਲੋਕਾਂ ਦਾ ਬਿੱਲ ਆ ਜਿਹੜਾ ਘਰਾਂ ਦਾ ਜ਼ੀਰੋ ਆ ਰਿਹਾ ਵਾ ਤੇ ਹੋਰ ਬਹੁਤ ਸਾਰੀਆਂ ਜਿਹੜੀਆਂ ਸਹੂਲਤਾਂ ਨੇ ਉਹ ਦਿੱਤੀਆਂ ਜਾ ਰਹੀਆਂ ਨੇ। ਸ਼ਹਿਰ ਦੇ ਵਿੱਚ ਜੇ ਤਰਨਤਾਰਨ ਦੀ ਆਪਾਂ ਗੱਲ ਕਰੀਏ ਤੇ ਤਰਨਤਾਰਨ ਦੇ ਵਿੱਚ ਬਹੁਤ ਸਾਰੀਆਂ ਸੜਕਾਂ ਜਿਹੜੀਆਂ ਵਧੀਆ ਮਿਆਰੀ ਬਣੀਆਂ ਨੇ, ਪਾਰਕਾਂ ਦਾ ਸੁੰਦਰੀਕਰਨ ਹੋ ਰਿਹਾ ਵਾ, ਦਰਬਾਰ ਸਾਹਿਬ ਦਾ ਆਲਾ ਦੁਆਲਾ ਜਿੱਥੇ ਕਿ ਤਰਨਤਾਰਨ ਦੀ ਜਿਹੜੀ ਆਰਥਿਕਤਾ ਮੁਨੱਸਰ ਕਰਦੀ ਆ, ਉਹਦਾ ਜਿਹੜਾ
ਜੀ, ਮੈਂ ਜੀ ਆਮ ਆਦਮੀ ਪਾਰਟੀ ਦੀ ਉਮੀਦਵਾਰ ਆ ਵਾਰਡ ਨੰਬਰ 3 ਤੋਂ ਤੇ ਸਾਨੂੰ ਬਹੁਤ ਵਧੀਆ ਹੁੰਗਾਰਾ ਮਿਲ ਰਿਹਾ। ਬੜੇ ਭੈਣ ਭਰਾ ਤੇ ਸਾਡੀ ਵਾਰਡ ਦੇ ਜਿਹੜੇ ਨਿਵਾਸੀ ਉਹ ਸਾਥ ਦੇ ਰਹੇ ਆ ਤੇ ਮੈਂ ਬੜੇ ਵਧੀਆ ਲੀਡ ਤੇ ਆਪਣੀ ਜਿਹੜੀ ਪਾਰਟੀ ਆਮ ਆਦਮੀ ਪਾਰਟੀ ਨੂੰ ਇਹ ਸੀਟ ਜਿੱਤ ਕੇ ਉਹਨਾਂ ਦੀ ਝੋਲੀ ਪਾਵਾਂਗੀ। ਬੜੇ ਸਾਰੇ ਵਿਕਾਸ ਮੁੱਦੇ ਆ, ਖਾਸ ਤੌਰ ਤੇ ਇਹ ਜਿਹੜਾ ਵਿਕਾਸ ਇੱਕ ਜਿਹੜਾ ਇਹ ਸ਼ਹਿਰ ਦੇ ਵਿੱਚ ਜਿਹੜੀ ਮੁੱਖ ਜਿਹੜੀਆਂ ਹੈਗੀਆਂ ਇਹ ਸੜਕਾਂ ਦਾ, ਸੀਵਰੇਜ ਦਾ, ਇਹ ਸਿੱਖਿਆ ਦੇ ਜਿਹੜੇ ਮੁੱਦੇ ਉਹਦੇ ਤੇ ਕੰਮ ਕੀਤਾ ਜਾਊਗਾ। ਇਹ ਮੁਹੱਲਾ ਕਲੀਨਿਕ, ਸਫਾਈ ਦਾ ਜਿਹੜਾ ਮੁੱਦਾ, ਇਹ ਸਾਰੇ ਮੁੱਦਿਆਂ ਤੇ ਬੜਾ ਕੰਮ ਕੀਤਾ ਜਾਊਗਾ।
ਮੈਂ ਲੋਕਾਂ ਨੂੰ ਅਪੀਲ ਕਰਦੀ ਕਿ ਬੜੀ ਸ਼ਾਂਤੀ ਨਾਲ ਵੋਟਾਂ ਪਾਈਆਂ ਜਾਣ, ਕਿ ਬਿਨਾਂ ਕਿਸੇ ਅਫਵਾਹਾਂ ਤੋਂ ਜਿਹੜੀ ਵੋਟ ਪਾਉਣ ਲਈ ਜਾਇਆ ਜਾਵੇ। ਤੇ ਜਿਹੜੀ ਸਦਭਾਵਨਾ ਉਹ ਸਾਰੀ ਜਿਹੜੀ ਉਹਨੂੰ ਮਿਲਵਰਤਨ ਸਦਭਾਵਨਾ ਜਿਹੜਾ ਉਹਨੂੰ ਬਰਕਰਾਰ ਰੱਖਿਆ ਜਾਵੇ ਤੇ ਕਿਸੇ ਜਿਹੜੇ ਮੇਰੇ ਸ਼ਹਿਰ ਦੇ ਨਿਵਾਸੀ ਵੋਟ ਪਾਉਣ ਜਾਣ ਤੇ ਬਿਨਾਂ ਕਿਸੇ ਮਤਲਬ ਕਿਸੇ ਗੱਲ ਦੇ ਵਿੱਚ ਦਬਾਅ ਦੇ ਹੇਠ ਨਾ ਵੋਟ ਪਾਉਣ।
ਦੇਖੋ, ਮਾਹੌਲ ਸਾਰੇ ਪੰਜਾਬ ਦੇ ਵਿੱਚ ਹੀ ਜਿਹੜਾ ਆਮ ਆਦਮੀ ਪਾਰਟੀ ਦਾ, ਅੰਮ੍ਰਿਤਸਰ, ਬਠਿੰਡਾ, ਲੁਧਿਆਣਾ, ਜਲੰਧਰ, ਫਗਵਾੜਾ, ਸਭ ਜਗ੍ਹਾ ਤੇ ਜਿਹੜਾ ਦੇਖੋ ਆਮ ਆਦਮੀ ਪਾਰਟੀ ਦੇ ਕਾਰਪੋਰੇਸ਼ਨਾਂ ਬਣੀਆਂ ਨੇ ਔਰ ਅਸੀਂ ਤਰਨਤਾਰਨ ਵਿੱਚ ਵੀ ਜਿਹੜੀ ਆਮ ਆਦਮੀ ਦੀ ਜਿਹੜੀ ਹੈਗੀ ਕਮੇਟੀ ਬਣਾਉਣ ਜਾ ਰਹੇ ਹਾਂ ਔਰ ਅਸੀਂ ਮੈਡਮ 3 ਨੰਬਰ ਵਾਰਡ ਦੇ ਵਿੱਚ ਮੈਡਮ ਹੁੰਦਲ ਜੀ ਦੇ ਲਈ ਸਪੋਰਟ ਜਿਹੜੀ ਕਰਨ ਆਏ ਆ ਔਰ ਆਮ ਆਦਮੀ ਪਾਰਟੀ ਦੀਆਂ ਜਿਹੜੀਆਂ ਲੋਕਾਂ ਦੇ ਵਿੱਚ ਰਾਹਤ ਪਹੁੰਚਾਈ ਹੈ ਬਹੁਤ ਸਾਰੀਆਂ, ਜਿਹੜੀਆਂ ਅਸੀਂ ਲੋਕਾਂ ਨੂੰ ਜਿਵੇਂ ਬਿਜਲੀ ਫ੍ਰੀ ਦਿੱਤੀ 600 ਯੂਨਿਟ, ਸਮਾਰਟ ਸਕੂਲ ਖੋਲ੍ਹੇ ਨੇ। ਅਸੀਂ ਸਭ ਤੋਂ ਵੱਡੀ ਜਿਹੜੀ ਗੱਲ ਹੈ ਆਮ ਆਦਮੀ ਦੀ ਕਿ ਆਮ ਆਦਮੀ ਪਾਰਟੀ ਦੀ ਅਪਰੋਚ ਨੇ। ਸਾਡੇ ਲੀਡਰ ਜਿਹੜੇ ਨੇ ਉਹ ਲੀਡਰ ਨਹੀਂ ਹੈ ਸਾਡੇ, ਉਹ ਆਮ ਆਦਮੀ ਵਾਂਗ ਹੀ ਕਾਰਿਆਕਰਤਾ ਦੇ ਤੌਰ ਤੇ ਜਿਹੜੇ ਵਿਚਰਦੇ ਨੇ। ਉਹ ਕਾਂਗਰਸ ਜਾਂ ਅਕਾਲੀ ਦਲ ਉਹ ਨਹੀਂਗਾ ਕਿ ਕੋਠੀਆਂ ਦੇ ਅੰਦਰ ਪਹਿਲਾਂ ਗੇਟ ਬੰਦ ਨੇ, ਫਿਰ ਕੁੱਤੇ ਨੇ, ਫਿਰ ਸਿਕਿਉਰਿਟੀ ਹੈ ਤੇ ਸਵੇਰ ਤੋਂ ਸ਼ਾਮ ਤੱਕ ਬੈਠੇ ਰਹੋ, ਲੀਡਰ ਮਿਲਦੇ ਨਹੀਂ। ਆਮ ਆਦਮੀ ਦਾ ਕਿ ਆਮ ਆਦਮੀ ਤੱਕ ਜਿਹੜੀਆਂ ਸਰਕਾਰ ਦੀਆਂ ਸੁਵਿਧਾਵਾਂ ਪਹੁੰਚਣ, ਪਹੁੰਚਦੀਆਂ ਕਰਨ ਔਰ ਡਿਵੈਲਪਮੈਂਟ ਜਿਹੜੀ ਏ ਬਗੈਰ ਕਿਸੇ ਪੱਖਪਾਤ ਦੇ ਜਿਹੜੀ ਹੈ ਉਹ ਡਿਵੈਲਪਮੈਂਟ ਹੋਣੀ ਹੈ ਔਰ ਡਿਵੈਲਪਮੈਂਟ ਕਰਨੀ ਵੀ ਹੋਣੀ ਵੀ ਤਾਂ ਹੈ, ਸਰਕਾਰ ਵੀ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਹੈ। ਇੱਥੇ ਲੋਕਾਂ ਨੇ ਚੁਣ ਕੇ ਜਿਹੜੇ ਨੁਮਾਇੰਦੇ ਨੇ ਆਮ ਆਦਮੀ ਦੇ ਭੇਜਣਗੇ, ਕਮੇਟੀ ਬਣੇਗੀ ਤੇ ਆਮ ਆਦਮੀ ਪਾਰਟੀ ਕਿਤੇ ਵੀ ਕਮੀ ਨਹੀਂ ਰਹਿਣ ਦੇਗੀ ਡਿਵੈਲਪਮੈਂਟ ਦੇ ਕੰਮ ਦੇ ਵਿੱਚ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।